ਕੈਪਟਨ ਦੇ ਬਿਆਨ ਤੋਂ ਬਾਅਦ ਜਿੱਥੇ ਸੁਖਬੀਰ ਬਾਦਲ ਦੇ ਬਿਆਨ ਦੀ ਉਡੀਕ ਕੀਤੀ ਜਾ ਰਹੀ ਸੀ, ਉੱਥੇ ਹੀ ਹੁਣ ਬੀਬੀ ਹਰਸਿਮਰਤ ਕੌਰ ਬਾਦਲ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕੈਪਟਨ ਸਾਹਿਬ ਨੂੰ ਜੇਕਰ ਦੇਖਿਆ ਜਾਵੇ ਤਾਂ ਸਿੱਧੇ ਜਾਂ ਟੇਢੇ ਢੰਗ ਦੇ ਨਾਲ ਸਿੱਧਾ ਜਵਾਬ ਦੇ ਦਿੱਤਾ ਕਿ ਜਿਹੜੀ ਪਾਰਟੀ ਦੇ ਕਿਸੇ ਵੀ ਪਾਰਟੀ ਦੇ ਨਾਲ ਅਸੀਂ ਨਾਤਾ ਤੋੜਨ ਜਾਂ ਜੋੜਨ ਦੀ ਦਿਲਚਸਪੀ ਨਹੀਂ ਰੱਖਦੇ। ਸਭ ਤੋਂ ਪਹਿਲਾਂ ਸਾਡੇ ਲਈ ਪੰਜਾਬ ਦੇ ਅਹਿਮ ਮੁੱਦੇ ਨੇ ਜਿਹੜੇ ਉਹ ਸਾਡੇ ਵਾਸਤੇ ਅਹਿਮ ਨੇ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜਿਹੜੀ ਵੀ ਸਰਕਾਰਾਂ ਕੇਂਦਰ ਦੇ ਵਿੱਚ ਰਹੀਆਂ ਨੇ, ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਹਮੇਸ਼ਾ ਪੰਜਾਬ ਦੇ ਨਾਲ ਵਿਤਕਰਾ ਕੀਤਾ ਗਿਆ। ਉਹਨਾਂ ਦੇ ਵੱਲੋਂ ਇੱਕ ਨਿੱਜੀ ਚੈਨਲ ਦੇ ਉੱਤੇ ਗੱਲਬਾਤ ਕਰਦਿਆਂ ਇਹ ਬਿਆਨ ਦਿੱਤੇ ਗਏ ਨੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਵੱਲੋਂ ਬੀਤੇ ਦਿਨੀ ਜਿਸ ਤਰ੍ਹਾਂ ਇੱਕ ਇੰਟਰਵਿਊ ਦੇ ਵਿੱਚ ਜੋ ਚਰਚਾ ਚੱਲੀ ਸੀ ਕਿ ਉਹਨਾਂ ਨੇ ਕਿਹਾ ਸੀ ਕਿ ਜੇਕਰ 2027 ਦੀਆਂ ਚੋਣਾਂ ਜਿੱਤਣੀਆਂ ਨੇ ਤਾਂ ਪੰਜਾਬ ਦੇ ਵਿੱਚ akali dal ਤੇ bjp ਦਾ ਗੱਠਜੋੜ ਹੋਣਾ ਬੜਾ ਅਹਿਮ ਹੈ। ਪਰ ਉਸ ਤੋਂ ਬਾਅਦ ਚਰਚਾ ਲਗਾਤਾਰ ਚੱਲਦੀ ਰਹੀ, ਜਿਸ ਦੇ ਵਿੱਚ ਸੁਰਜੀਤ ਸਿੰਘ ਜਿਆਣੀ ਹੋਰਾਂ ਦਾ ਬਿਆਨ ਆਉਂਦਾ ਜਾਂ ਫਿਰ ਹੋਰ bjp ਦੇ ਲੀਡਰਾਂ ਦਾ ਬਿਆਨ ਆਉਂਦਾ ਹੈ, ਉਸ ਬਾਬਤ ਵੀ ਇਸ ਦੇ ਵਿੱਚ ਗੱਲਬਾਤ ਕਰਾਂਗੇ। ਪਰ ਸਭ ਤੋਂ ਪਹਿਲਾਂ ਜੇਕਰ ਦੇਖਿਆ ਜਾਵੇ ਤਾਂ ਹੁਣ ਇਸ ਸਿਆਸਤ ਦੇ ਵਿੱਚ ਵੱਡੀ ਹਲਚਲ ਹੈ ਜਿਹੜੀ ਉਹ ਹੋ ਚੁੱਕੀ ਹੈ। ਆਮੋ ਸਾਹਮਣੇ ਨੇ ਲੀਡਰ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ akali dal ਦੇ ਲੀਡਰਾਂ ਦੀ ਗੱਲਬਾਤ ਕਰ ਲਈਏ ਤਾਂ ਜਿਸ ਤਰ੍ਹਾਂ ਸਿਕੰਦਰ ਸਿੰਘ ਮਲੂਕਾ ਨੇ, ਉਹਨਾਂ ਦੇ ਵੱਲੋਂ ਲਗਾਤਾਰ ਗੱਠਜੋੜ ਦੀ ਜਿਹੜੀ ਹੈ ਹਮਾਇਤ ਕੀਤੀ ਜਾ ਰਹੀ ਸੀ ਤੇ ਦੂਜੇ ਪਾਸੇ ਹੁਣ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਵੱਲੋਂ ਹਮਾਇਤ ਕੀਤੀ ਗਈ ਹੈ ਜਾਂ ਫਿਰ ਹੋਰ ਲੀਡਰਾਂ ਦੇ ਵੱਲੋਂ ਵੀ ਹਮਾਇਤ ਕੀਤੀ ਗਈ ਸੀ। ਪਰ ਦੋਨੇ ਪਾਸੇ ਜਿਸ ਤਰ੍ਹਾਂ ਹੁਣ ਬੀਬੀ ਹਰਸਿਮਰਤ ਕੌਰ ਹੋਰ ਬਾਦਲ ਦਾ ਜਿਹੜਾ ਬਿਆਨ ਸਾਹਮਣੇ ਆਇਆ, ਇਸੇ ਤਰ੍ਹਾਂ bjp ਦੇ ਵਿੱਚ ਵੀ ਜਿਹੜੇ ਰਵਨੀਤ ਬਿੱਟੂ ਨੇ ਕੇਂਦਰੀ ਮੰਤਰੀ, ਉਹਨਾਂ ਦਾ ਵੀ ਬਿਆਨ ਸਾਹਮਣੇ ਪਿਛਲੇ ਦਿਨਾਂ ਦੇ ਵਿੱਚ ਆਇਆ ਸੀ। ਉਹਨਾਂ ਨੇ ਵੀ ਕੋਰਾ ਜਵਾਬ ਦਿੱਤਾ ਸੀ ਕਿ ਅਸੀਂ ਕਿਹੜੇ ਮੂੰਹ ਦੇ ਨਾਲ akali dal ਦੇ ਨਾਲ ਗੱਠਜੋੜ ਕਰਾਂਗੇ, ਕਿਉਂਕਿ ਜਿਹੜੀ ਮੌਜੂਦਾ ਸਮੇਂ ਸਥਿਤੀ ਬਣੀ ਹੋਈ ਹੈ। ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਜਿਹੜੇ ਸੁਰਜੀਤ ਸਿੰਘ ਜਿਆਣੀ ਨੇ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਬਿਆਨ ਦੇ ਉੱਤੇ ਉਹਨਾਂ ਨਾਲ ਗੱਲਬਾਤ ਕੀਤੀ ਸੀ ਤਾਂ ਉਹਨਾਂ ਨੇ ਕੀ ਕੁਝ ਕਿਹਾ ਸੀ ਇਸ ਬਾਬਤ ਲੈ ਕੇ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਜਿਹੜਾ ਗੱਠਜੋੜ ਹੈ ਅਸੀਂ ਨਹੀਂ ਤੋੜਿਆ, ਜਿਹੜਾ ਅਸਤੀਫਾ ਕਿਸ ਨੇ ਦਿੱਤਾ, ਕਿਉਂ ਦਿੱਤਾ, ਕਿਉਂਕਿ bjp ਨੇ ਨਹੀਂ ਕਿਹਾ ਸੀ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਕਿ ਤੁਸੀਂ ਅਸਤੀਫਾ ਦੇ ਦਿਓ। ਉਸ ਬਾਬਤ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੀ akali dal ਮਤਲਬ ਜਦੋਂ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਦੇ ਵਿੱਚ ਸੀ, ਉਹ akali dal ਅੱਜ ਨਹੀਂ ਰਿਹਾ, ਕਿਉਂਕਿ ਜਿਹੜਾ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਨਜ਼ਦੀਕੀ ਲੀਡਰ ਸੀ ਉਹ ਅੱਜ ਛੱਡ ਕੇ ਪਾਰਟੀਆਂ ਦੂਜੀਆਂ ਪਾਰਟੀਆਂ ਵਿੱਚ ਜਾ ਚੁੱਕੇ ਨੇ। ਇਸ ਕਰਕੇ ਉਹਨਾਂ ਨੇ ਸੁਖਬੀਰ ਬਾਦਲ ਦੇ ਉੱਤੇ ਜਿਹੜੀ ਪਾਰਟੀ ਹੈ ਉਹਨਾਂ ਦੀ, ਉਸ ਦੇ ਉੱਤੇ ਸਵਾਲ ਵੀ ਖੜੇ ਕੀਤੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਉਹਨਾਂ ਦਾ ਬਿਆਨ ਸੁਣਾ ਦਿੰਦੇ ਹਾਂ। ਉਹਨਾਂ ਨੇ ਸਾਡੇ ਨਾਲ ਗੱਲਬਾਤ ਕਰਦੇ ਹਾਂ ਕੀ ਕੁਝ ਸੁਰਜੀਤ ਕੁਮਾਰ ਜਿਆਣੀ ਨੇ ਜਿਹੜੇ bjp ਦੇ ਆਗੂ ਨੇ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ। ਜਿਆਣੀ ਸਾਹਿਬ, ਕਿਵੇਂ ਵੇਖਦੇ ਹੋ? ਤੁਸੀਂ ਸੁਣ ਲਿਆ ਹੋਵੇਗਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਬਿਆਨ, ਕੀ bjp ਤੇ akali dal ਦਾ ਗੱਠਜੋੜ ਜ਼ਰੂਰੀ ਹੈ ਹੁਣ ਇਸ ਵਕਤ?
ਦੇਖੋ, ਉਹਨਾਂ ਦਾ ਨਿੱਜੀ ਬਿਆਨ ਹੈ। ਨਿੱਜੀ ਬਿਆਨ ਕਦੇ ਪਾਰਟੀ ਦੀ ਬਿਆਨ ਨਹੀਂ ਬਣਦਾ, ਠੀਕ ਹੈ ਜੀ।
ਜੀ।
ਵਿਚਾਰ ਨਿੱਜੀ ਵਿਚਾਰ ਹੈ, ਕਦੇ ਪਾਰਟੀ ਦੇ, ਪਾਰਟੀ ਇੱਕ ਅਲੱਗ ਸਟੈਂਡ ਤੇ ਚੱਲਦੀ ਹੈ।
ਹੂੰ।
ਦੇਖੋ, ਭਾਰਤੀ ਜਨਤਾ ਪਾਰਟੀ ਨੈਸ਼ਨਲ ਪਾਰਟੀ ਹੈ, ਸਭ ਹਿੰਦੁਸਤਾਨ ਤੇ ਕੀ ਆਲ ਵਰਲਡ 'ਚ ਸਭ ਤੋਂ ਵੱਡੀ ਪਾਰਟੀ ਹੈ, ਸਭ ਤੋਂ ਜ਼ਿਆਦਾ ਮੈਂਬਰ ਹੈ ਔਰ ਸਭ ਤੋਂ ਜ਼ਿਆਦਾ ਸਾਡੀਆਂ ਸਟੇਟਾਂ ਦੇ ਵਿੱਚ ਸਰਕਾਰਾਂ ਹੈਗੀਆਂ। ਸਾਨੂੰ ਕੀ ਹੈ ਕਿ ਅਸੀਂ ਇਸ ਚੀਜ਼ ਤੇ ਨਹੀਂ ਪੈਣਾ ਚਾਹੁੰਦੇ।
ਜੀ।
ਸਾਨੂੰ ਉੱਤੋਂ ਆਦੇਸ਼ ਹੁੰਦਾ ਹੈ, ਉਹ ਫੈਸਲਾ ਸਾਡੀ ਪਾਰਟੀ ਦਾ, ਕੋਈ ਮੇਰੇ ਵੱਸ ਦੀ ਗੱਲ ਨਹੀਂ, ਪੰਜਾਬ ਦੇ ਜਿਹੜੇ ਲੀਡਰ ਇਹਨਾਂ ਦੇ ਸਾਡੇ ਕਿਸੇ ਵੱਸ ਦੀ ਗੱਲ ਨਹੀਂ ਹੁੰਦੀ।
ਹੂੰ।
ਸਾਨੂੰ ਇੱਕ ਆਦੇਸ਼ ਹੈ ਕਿ 117 ਸੀਟਾਂ ਦੀ ਤਿਆਰੀ ਕਰੋ, 117 ਸੀਟਾਂ ਔਰ ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਸਾਰੇ ਪੰਜਾਬ 'ਚ ਲੜਨੇ।
ਹੂੰ।
ਅਸੀਂ ਉਹਦੀ ਤਿਆਰੀ ਕਰਦੇ ਹਾਂ, ਇਲੈਕਸ਼ਨ ਅਸੀਂ ਲੜਾਂਗੇ।
ਹੂੰ।
ਤੇ ਹੁਣ
ਜੀ। ਜੀ ਜੀ।
ਜੇ ਕੋਈ ਫੈਸਲਾ ਹੁੰਦਾ ਤਾਂ ਉੱਤੇ ਹੋਣਾ ਹੈ, ਕੋਈ ਸਾਡੇ ਵਿੱਚ ਨਹੀਂ ਕੁਝ ਹੋਣਾ। ਫੈਸਲਾ ਕੀ ਹੋਣਾ ਕੀ ਨਹੀਂ ਹੋਣਾ, ਅੱਜ ਤੱਕ ਸਾਨੂੰ ਦਿਸ਼ਾ ਨਿਰਦੇਸ਼ ਇਹੀ ਹੈ ਕਿ 117 ਤਿਆਰੀ ਕਰੋ ਔਰ ਪੂਰੇ ਪੰਜਾਬ 'ਚ ਇਲੈਕਸ਼ਨ ਲੜੋ।
ਹੂੰ। ਹੂੰ।
ਅਸੀਂ ਲੜ ਰਹੇ ਹਾਂ ਇਲੈਕਸ਼ਨ।
ਜੀ ਜੈਨ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਕਿ ਸੱਚਮੁੱਚ ਹੁਣ ਪੰਜਾਬ ਦੇ ਵਿੱਚ ਤੁਹਾਡੀ ਨਿੱਜੀ ਰਾਏ ਕੀ ਹੈ ਜੇਕਰ ਦੇਖਿਆ ਜਾਵੇ? ਕਿਉਂਕਿ ਦੇਖੋ ਕੁਝ ਬੀਜੇਪੀ ਦੇ ਲੀਡਰ ਨੇ, ਕੁਝ ਕਹਿੰਦੇ ਵੀ ਨੇ ਵੀ ਗੱਠਜੋੜ ਹੋਣਾ ਚਾਹੀਦਾ, ਪਰ ਰਵਨੀਤ ਬਿੱਟੂ ਹੋਰਾਂ ਦੇ ਬਿਆਨ ਗੱਡ ਕੇ ਆ ਜਾਂਦਾ, ਕਹਿੰਦੇ ਵੀ ਗੱਠਜੋੜ ਕਿਹੜੇ ਮੂੰਹ ਨਾਲ ਕਰਾਂਗੇ ਅਸੀਂ, ਨਹੀਂ ਗੱਠਜੋੜ ਹੋਣਾ ਚਾਹੀਦਾ। ਇਸੇ ਤਰ੍ਹਾਂ akali dal ਦੇ ਵਿੱਚ ਸਿਕੰਦਰ ਸਿੰਘ ਮਲੂਕੇ ਦੀ ਗੱਲ ਕਰ ਲਈਏ, ਉਹ ਵੀ ਚਾਹੁੰਦੇ ਨੇ। ਜੀ।
ਅਸੀਂ ਆ ਪਾਰਟੀ ਦੇ ਬੰਨੇ ਹੋਏ, ਅਸੀਂ ਆ ਪਾਰਟੀ ਦੇ ਸੱਚੇ ਸਿਪਾਹੀ।
ਹੂੰ।
ਸਾਡੀ ਕੋਈ ਨਿੱਜੀ ਰਾਏ ਜੇ ਹੁੰਦੀ ਹੈ ਨਾ, ਤਾਂ ਅਸੀਂ ਆਪਦੇ ਬੰਦ ਕਮਰੇ 'ਚ ਲੀਡਰ ਨੂੰ ਦਿੰਦੇ ਆ, ਨਾ ਕਿ ਪ੍ਰੈਸ 'ਚ ਦਿੰਦੇ ਆ।
ਜੀ। ਹੂੰ। ਹੂੰ।
ਪ੍ਰੈਸ 'ਚ ਸਾਡੀ ਕੋਈ ਨਿੱਜੀ ਰਾਏ ਨਹੀਂ ਹੁੰਦੀ, ਨਾ ਅਸੀਂ ਪਾਰਟੀ ਦੇ ਬੰਦੇ ਬੰਦਾ ਆਵੇ ਆਪਣੀ ਨਿੱਜੀ ਰਾਏ ਨਹੀਂ ਹੁੰਦਾ। ਸਾਡਾ ਇੱਕ ਕੋਰ ਗਰੁੱਪ ਹੈ, ਅਸੀਂ ਮੀਟਿੰਗ ਤੈਅ ਕਰਦੇ ਹਾਂ, ਇਕੱਠੇ ਬੈਠ ਕੇ ਕਰਦੇ ਹਾਂ। ਅਗਰ ਉੱਥੇ ਸਾਡੇ ਬੰਦ ਕਮਰੇ 'ਚ ਸਾਡੀ ਮੀਟਿੰਗ ਦੇ ਵਿੱਚ ਅਸੀਂ ਆਪਣੀ ਰਾਏ ਦਿੰਦੇ ਹਾਂ, ਨਾ ਕਿ ਅਸੀਂ ਮੀਡੀਆ ਦੇ ਵਿੱਚ ਆਪਣੀ ਕੋਈ ਰਾਏ ਦੇਈਏ, ਉਹ ਕੋਈ ਉਚਿਤ ਨਹੀਂ ਬਣਦੀ ਗੱਲ।
ਹੂੰ। ਜੀ, ਤੁਹਾਨੂੰ ਕਿਵੇਂ ਲੱਗਦਾ ਜੈਨੀ ਸਾਹਿਬ, ਜਿਹੜੇ ਮੌਜੂਦਾ ਸਮੇਂ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਵਿੱਚ? ਦੇਖੋ ਜਿਸ ਤਰ੍ਹਾਂ ਬੀਜੇਪੀ ਦੀ ਗੱਲ ਕਰ ਲਈਏ, akali dal ਦੀ ਗੱਲ ਕਰ ਲਈਏ, ਕਾਂਗਰਸ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਪੰਜਵੀਂ ਪਾਰਟੀ ਜੇਕਰ ਦੇਖਿਆ ਅੰਮ੍ਰਿਤਪਾਲ ਦੀ ਗੱਲ ਕਰ ਲਈਏ, ਜਾਂ ਫਿਰ ਜਿਹੜਾ ਨਵਾਂ ਬਣਿਆ akali dal ਦੀ ਗੱਲ ਕਰ ਲਈਏ, ਪੰਜ ਛੇ ਪਾਰਟੀਆਂ ਜਿਹੜੀ ਪੰਜਾਬ ਦੇ ਵਿੱਚ ਹੁਣ ਬਣ ਚੁੱਕੀਆਂ ਨੇ। ਤੁਸੀਂ ਕਿਵੇਂ ਦੇਖਦੇ ਹੋ ਕਿ ਜੇਕਰ ਇਸੇ ਤਰ੍ਹਾਂ ਵੱਖੋ ਵੱਖ ਜੀ।
ਗੱਲ ਸੁਣੋ, ਅੱਜ ਕੀ ਅਸੀਂ ਪੰਜਾਬ ਦੇ ਵਿੱਚ ਵਿਚਰਦੇ ਹਾਂ, ਲੋਕਾਂ ਦੇ ਵਿੱਚ ਜਾਂਦੇ ਹਾਂ।
ਹੂੰ।
ਅੱਜ ਲੋਕਾਂ ਦੀ ਭਾਵਨਾ ਬਣ ਗਈ ਕਿ ਅਸੀਂ ਬੀਜੇਪੀ ਨੂੰ ਐਤਕੀ ਵੋਟਾਂ ਪਾਣੀ ਹੈ ਔਰ ਸੈਂਟਰ ਦੇ ਨਾਲ ਡਬਲ ਇੰਜਨ ਦੀ ਸਰਕਾਰ ਬਣਾਉਣੀ ਹੈ, ਪੰਜਾਬ ਨੂੰ ਬਚਾਉਣਾ ਹੈ।
ਜੀ। ਹੂੰ।
ਪੰਜਾਬ ਦਾ ਅੱਜ ਮਾਹੌਲ ਜਿਹੜਾ ਹੈ ਆਪਾਂ ਸਾਰੇ ਦੇਖ ਰਹੇ ਹਾਂ, ਅੱਜ ਗੁੰਡਾਗਰਦੀ ਵਧੀ ਹੋਈ ਹੈ, ਲੁੱਟ ਖਸੁੱਟ ਵਧੀ ਹੈ, ਕੌਣ ਕਿੱਥੇ ਮਾਰਿਆ ਜਾਵੇ, ਕੌਣ ਕਿੱਥੇ ਲੁੱਟਿਆ ਜਾਵੇ।
ਜੀ।
ਅੱਜ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ 'ਚ ਜ਼ੀਰੋ ਹੈ। ਅੱਜ ਪੰਜਾਬ 'ਚ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਹੈ।
ਹੂੰ।
ਅੱਜ ਪੰਜਾਬ ਦਾ ਲੋਕ ਪਛਤਾ ਰਿਹਾ ਆਮ ਆਦਮੀ ਪਾਰਟੀ ਦੀ ਝੂਠ ਬਗਲਾਨ ਦੇ ਵਿੱਚ ਵੋਟ ਆਉਣ ਦੇਣ ਤੇ।
ਜੀ।
ਕਾਂਗਰਸ ਨੂੰ ਅਜਮਾ ਚੁੱਕਿਆ, ਸਭ ਨੂੰ ਅਜਮਾ ਚੁੱਕਿਆ, ਤੇ ਹੁਣ ਕੀ ਹੈ ਕਿ ਵਾਰੀ ਹੈ ਬੀਜੇਪੀ ਦੀ।
ਹੂੰ। ਹੂੰ।
ਠੀਕ ਹੈ ਜੀ, akali dal ਦੀ ਗੱਲ ਕਰਦੇ ਆ ਤਾਂ ਅਸੀਂ ਇਹ ਕਹਿੰਦੇ ਆ ਵੀ ਬਾਦਲ ਸਾਹਿਬ ਸੀ ਉਹ akali dal, ਅੱਜ ਉਹ akali dal ਨਹੀਂ ਰਿਹਾ ਜੋ ਬਾਦਲ ਸਾਹਿਬ ਦੇ ਟਾਈਮ 'ਚ ਸੀਗਾ।
ਹੂੰ। ਜੀ।
ਜੋ ਬਾਦਲ ਸਾਹਿਬ ਦੀ ਸੋਚ ਸੀ, ਹਰੇਕ ਕਿਸਾਨ ਦੇ ਪ੍ਰਤੀ, ਮਜ਼ਦੂਰ ਦੇ ਪ੍ਰਤੀ।
ਹੂੰ।
ਅੱਜ ਉਹ akali dal ਨਹੀਂ, akali dal ਵੀ ਮਤਲਬ ਜਿਹੜੇ akali dal ਦੇ ਮੈਨ ਮੈਨ ਬੰਦੇ ਸੀ, ਜਿਹੜੇ ਬਾਦਲ ਸਾਹਿਬ ਨਾਲ ਬੈਠਦੇ, ਸਾਰੇ ਹੀ ਪਾਰਟੀ ਤੋਂ ਬਾਹਰ ਹੋ ਗਏ। ਕਾਰਨ ਕੀ ਹੈ ਬਾਹਰ ਹੋਣ ਦਾ? ਇਹ ਵੀ ਮਤਲਬ ਪਾਰਟੀ ਆਪਣੀ ਚਿੰਤਾ ਕਰੇ, ਅਸੀਂ ਆਪਣੀ ਚਿੰਤਾ ਕਰਦੇ ਹਾਂ।
ਜੀ।
ਲੋਕਾਂ ਦਾ ਮਨ ਬਣ ਚੁੱਕਿਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਣੀ ਹੀ ਬਣਾਣੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਠੀਕ ਹੈ, ਕੋਈ ਕੁਛ ਕਵੇ, ਕੋਈ ਕੁਛ ਕਵੇ, ਜਿੰਨੀ ਮੂੰਹ ਹੈ, ਜਿੰਨੀ ਜ਼ਬਾਨ ਹੈ, ਉਨੀ ਗੱਲ ਹੈ, ਉਹ ਕਿਸੇ ਦੀ ਫੜੀ ਨਹੀਂ ਜਾਂਦੀ। ਆਪਣੀ ਆਪਣੀ ਰਾਏ ਅਲੱਗ ਹੈ। ਅਸੀਂ ਪਾਰਟੀ ਦੇ ਬੰਨੇ ਹੋਏ ਹਾਂ, ਪਾਰਟੀ ਦਾ ਆਦੇਸ਼ ਹੈ 117 ਸੀਟਾਂ ਤੇ ਲੜਨਾ, ਅਸੀਂ ਤਕੜੇ ਹੋ ਕੇ ਲੜਾਂਗੇ, ਸਰਕਾਰ ਬਣਾਵਾਂਗੇ।
ਜੀ ਜੈਨ ਸਾਹਿਬ, ਸੁਖਬੀਰ ਸਿੰਘ ਬਾਦਲ ਤੋਂ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ akali dal ਨੂੰ ਲੈ ਕੇ ਚੱਲੇ ਨੇ ਪਿਛਲੇ ਸਮੇਂ ਦੇ ਵਿੱਚ, ਉਸ ਤਰ੍ਹਾਂ ਲੀਡ ਨਹੀਂ ਕਰ ਪਾ ਰਹੇ?
ਇਹਦੇ ਵਿੱਚ ਕੀ ਹੈ, ਹੁਣ ਗਲਤੀ ਬੀਜੇਪੀ ਦੀ ਨਹੀਂ ਹੈ। ਬੀਜੇਪੀ ਕਦੀ akali dal ਨੂੰ ਛੱਡਣਾ ਨਹੀਂ ਚਾਹੁੰਦਾ ਸੀਗਾ। ਕੌਣ ਛੱਡ ਕੇ ਆਇਆ, ਕਿਹਨੇ ਰਿਜ਼ਾਈਨ ਦਿੱਤਾ, ਐਨਡੀਏ ਤੋਂ ਬਾਹਰ ਕੌਣ ਹੋਇਆ? ਬੀਜੇਪੀ ਤਾਂ ਨਹੀਂ ਕਿਹਾ ਵੀ ਬਾਹਰ ਹੋ ਜਾਓ। ਠੀਕ ਹੈ, ਪਾਲਿਸੀ ਹੈ, ਆਪਦੀ ਗੱਲ ਵਿੱਚ ਰਹਿ ਕੇ ਰੱਖੋ।
ਜੀ।
ਅਸੀਂ ਸਾਡਾ ਕਿਸੇ ਦਾ ਅਲਾਇੰਸ ਹੈ, ਅਸੀਂ ਅੰਦਰ ਆਪਦੀ ਗੱਲ ਜ਼ੋਰ ਦੇ ਕੇ ਰੱਖੀਏ, ਅਗਲੇ ਦੀ ਗੱਲ ਸੁਣੀਏ, ਅਗਲੇ ਨੂੰ ਗੱਲ ਸੁਣਾਈਏ। ਤੇ ਬਾਹਰ ਕੌਣ ਆਇਆ? ਪਾਰਟੀ ਬੀਜੇਪੀ ਨੂੰ ਕੌਣ ਛੱਡਿਆ? akali dal ਛੱਡ ਕੇ ਆਇਆ ਸੀ। ਬੀਬਾ ਜੀ ਰਿਜ਼ਾਈਨ ਦੇ ਕੇ ਆਏ, ਉਹ ਆ ਦੇ ਕੇ ਆਏ ਸੀ, ਕੋਈ ਬੀਜੇਪੀ ਨੇ ਮੰਗਿਆ ਨਹੀਂ ਸੀ ਰਿਜ਼ਾਈਨ।
ਜੀ।
akali dal ਦਾ ਬੀਜੇਪੀ ਤਾਂ ਹਮੇਸ਼ਾ ਹੀ ਸੋਚਦੀ ਹੈ ਵੀ ਅਸੀਂ akali dal ਦੇ ਸਾਥ ਰਹੀਏ, ਅਸੀਂ ਕਦੇ ਛੁੱਟਣ ਦਾ ਸੁਪਨਾ ਹੀ ਨਹੀਂ ਲਿਆ ਸੀ। ਤੇ ਇਹਨਾਂ ਨੇ ਆਪ ਹੀ ਬਾਹਰ ਆਏ ਨੇ। ਠੀਕ ਹੈ, ਹੁਣ ਪਾਰਟੀਆਂ ਨੇ ਇਲੈਕਸ਼ਨ ਦੇਖੋ, ਸਾਡੀ ਵੱਡੀ ਪਾਰਟੀ ਹੈ, ਸਾਡੀ ਸੈਂਟਰ 'ਚ ਤੀਜੀ ਵਾਰੀ ਸਰਕਾਰ ਬਣੀ ਹੈ ਤੇ ਸਾਡੀ ਹਰੇਕ ਜਗ੍ਹਾ ਜਿੱਥੇ ਸਾਡੀ ਇੱਕ ਵਾਰੀ ਸਰਕਾਰ ਬਣ ਜਾਂਦੀ ਹੈ, ਬਾਰ-ਬਾਰ ਬਣਦੀ ਹੈ। ਤਾਂ ਸਰਕਾਰ ਬਣਨ ਦਾ ਕਾਰਨ ਹੈ ਕਿ ਅਸੀਂ ਜੋ ਵਾਅਦੇ ਕੀਤੇ ਉਹ ਪੂਰੇ ਕਰਦੇ ਹਾਂ।
ਜੀ। ਤੇ ਲੱਗਦਾ ਕਿ ਪੰਜਾਬ ਦੇ ਵਿੱਚ 27 ਦੇ ਵਿੱਚ ਲੋਕ ਪੰਜਾਬ ਦੇ ਸਾਥ ਦੇਣਗੇ ਹੁਣ ਬੀਜੇਪੀ ਦਾ?
ਬੜਾ ਪੱਕਾ ਭਾਰੀ ਸਾਥ ਦੇਣਗੇ। ਦੇਖੋ।
ਹੁਣ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਦੇ ਉੱਤੇ ਵੀ ਜੇਕਰ ਦੇਖਿਆ ਜਾਵੇ ਤਾਂ ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ, ਜਿਹੜੇ ਮੰਤਰੀ ਨੇ, ਵਿੱਤ ਮੰਤਰੀ ਨੇ ਹਰਪਾਲ ਚੀਮਾ, ਉਹਨਾਂ ਦੇ ਵੱਲੋਂ ਵੀ ਕਰੜੇ ਸ਼ਬਦਾਂ ਦੇ ਵਿੱਚ ਦੋਨਾਂ ਨੂੰ, ਸੁਖਬੀਰ ਬਾਦਲ ਨੂੰ ਤੇ ਕੈਪਟਨ ਪਰਿਵਾਰ ਨੂੰ, ਦੋਨਾਂ ਪਰਿਵਾਰਾਂ ਨੂੰ ਘੇਰਿਆ ਗਿਆ। ਉਹਨਾਂ ਨੇ ਕੀ ਕੁਝ ਕਿਹਾ, ਕੀ ਇਲਜ਼ਾਮ ਲਗਾਏ ਨੇ, ਤੁਸੀਂ ਇੱਕ ਵਾਰੀ ਪਹਿਲਾਂ ਉਹ ਵੀ ਸੁਣ ਲਿਓ।
ਮੈਂ ਦੇਖ ਰਿਹਾ ਸੀ ਕੱਲ ਕੈਪਟਨ ਸਾਹਿਬ ਬਿਆਨ ਦੇ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਤੇ akali dal ਨੂੰ ਇਕੱਠੇ ਹੋ ਜਾਣਾ ਚਾਹੀਦਾ, ਕਿਉਂਕਿ ਕੈਪਟਨ ਸਾਹਿਬ ਦਾ ਇਤਿਹਾਸ ਆ, ਉਹ ਕਦੇ akali dal 'ਚ, ਕਦੇ ਕਾਂਗਰਸ 'ਚ, ਹੁਣ ਤਾਂ ਬੀਜੇਪੀ 'ਚ, ਪਹਿਲਾਂ ਆਪਣਾ ਵੀ ਦਲ ਬਣਾ ਲਿਆ ਸੀ। ਦਲ ਬਦਲਣ ਦੇ ਮਾਹਰ ਨੇ ਕੈਪਟਨ ਅਮਰਿੰਦਰ ਸਿੰਘ, ਦਲ ਬਦਲਣ ਦੇ ਮਾਹਰ ਨੇ। ਉਹਨਾਂ ਨੇ ਆਪਣੀ ਪਾਰਟੀ ਵੀ ਬਣਾਈ, ਉਹ akali dal ਦੇ ਮੈਂਬਰ ਵੀ ਰਹੇ, ਮੈਂਬਰ ਪਾਰਲੀਮੈਂਟ ਵੀ ਰਹੇ, ਕਾਂਗਰਸ ਪਾਰਟੀ ਦੇ ਵੀ ਰਹੇ, ਬਤੌਰ ਮੁੱਖ ਮੰਤਰੀ ਵੀ ਰਹੇ। ਉਹਨਾਂ ਨੇ ਫੇਰ ਥੋੜਾ ਸਮਾਂ ਵਿੱਚ ਦੀ ਉਹਦਾ ਨਾਂ ਹੀ ਭੁੱਲ ਗਏ ਆਪਾਂ ਸਾਰੇ, ਇੱਕ ਪਾਰਟੀ ਬਣਾਈ ਸੀ, ਪਤਾ ਨਹੀਂ ਜੱਗ ਜ਼ਾਹਰ ਪਾਰਟੀ, ਪਤਾ ਨਹੀਂ ਕੀ ਜੱਗ ਪਾਰਟੀ, ਏਦਾਂ ਦੀ ਕੋਈ ਪਾਰਟੀ ਨਾਂ ਬਣਾਈ ਸੀ, ਸ਼ਾਇਦ ਬੋਰਡ ਲੱਗਿਆ ਹੋਇਆ ਅਜੇ ਵੀ ਕਿਤੇ।
ਥੋੜੇ ਦਿਨ ਲਈ ਬਣੀ ਸੀ, ਸ਼ਾਇਦ ਤੁਹਾਡੇ ਯਾਦ ਹੋਊਗਾ। ਤੁਸੀਂ ਇਨ ਬਿਟਵੀਨ ਆਪਣੀ ਮੈਮੋਰੀ ਨੂੰ ਜਿਹੜਾ ਰਿਕਵਰ ਕਰ ਲਓਗੇ ਜਦੋਂ ਤੱਕ ਆਪਣੀ ਪੀਸੀ ਚੱਲਦੀ ਹੈ। ਸੋ ਕਹਿਣ ਦਾ ਭਾਵ, ਉਸ ਤੋਂ ਬਾਅਦ ਬੀਜੇਪੀ ਚਲੇ ਗਏ। ਕੈਪਟਨ ਸਾਹਿਬ ਦਲ ਬਦਲ ਦੇ ਮਾਹਰ ਨੇ ਔਰ ਦੂਸਰੇ ਪਾਸੇ ਕਿਵੇਂ ਦੋ ਪਰਿਵਾਰ ਰਲ ਕੇ ਪੰਜਾਬ ਦੇ ਇਹਨਾਂ ਨੇ ਆਰਥਿਕ ਸੋਮਿਆਂ ਨੂੰ ਲੁੱਟਿਆ, ਕਿਵੇਂ ਪੰਜਾਬ ਨੂੰ ਰਾਜਨੀਤਿਕ ਤੌਰ ਤੇ ਕਬਜ਼ਾ ਕਰਕੇ ਰੱਖਿਆ ਔਰ ਆਰਥਿਕ ਤੌਰ ਤੇ ਲੁੱਟਿਆ ਔਰ ਸਾਡੀ ਧਾਰਮਿਕ ਆਜ਼ਾਦੀ ਦੇ ਉੱਤੇ ਹਮਲਾ ਬੋਲਿਆ। ਪੰਜਾਬ ਦੀ ਧਾਰਮਿਕ ਆਜ਼ਾਦੀ ਤੇ ਹਮਲੇ ਦੀ ਮੈਂ ਗੱਲ ਬਾਅਦ 'ਚ ਕਰੂੰਗਾ। ਪਹਿਲਾਂ ਤੁਹਾਡੇ ਯਾਦ ਹੋਊਗਾ, 2002 ਤੋਂ ਲੈ ਕੇ 2007 ਤੱਕ ਪ੍ਰਕਾਸ਼ ਸਿੰਘ ਬਾਦਲ ਜੀ ਉੱਪਰ ਕੇਸ ਦਰਜ। ਕਾਹਦੇ? ਆਮਦਨ ਤੋਂ ਵੱਧ ਸਰੋਤ, ਸਰੋਤਾਂ ਤੋਂ ਵੱਧ ਆਮਦਨ, ਸਰੋਤਾਂ ਤੋਂ ਵੱਧ ਆਮਦਨ, ਕਿੱਥੋਂ ਪੈਸੇ ਆਏ, ਉਹਦੇ ਕੇਸ ਕਿਹਦੇ ਤੇ ਬਣੇ ਤੇ? ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ, ਸੁਖਬੀਰ ਸਿੰਘ ਬਾਦਲ ਦੇ ਉੱਤੇ, ਬੀਬਾ ਹਰਸਿਮਰਤ ਕੌਰ ਬਾਦਲ ਦੇ ਉੱਤੇ, ਸਰਦਾਰਨੀ ਸੁਰਿੰਦਰ ਕੌਰ ਬਾਦਲ ਦੇ ਉੱਤੇ, ਪੂਰੇ ਬਾਦਲ ਪਰਿਵਾਰ ਦੇ ਉੱਤੇ। ਜੇ ਮੈਂ ਗਲਤ ਨਾ ਹੋਵਾਂ ਤਾਂ ਲਗਭਗ 4000 ਕਰੋੜ ਰੁਪਏ ਤੋਂ ਉੱਪਰ ਆਮਦਨ ਵੱਧ ਹੋਣ ਦੇ, ਸਰੋਤਾਂ ਤੋਂ ਵੱਧ ਹੋਣ ਦੇ ਜਿਹੜੇ ਕੇਸ ਨੇਗੇ, ਉਹ ਬਣਾਏ ਗਏ। ਕੈਪਟਨ ਸਾਹਿਬ ਨੇ ਜਾਂਚ ਨੂੰ, ਕੈਪਟਨ ਸਾਹਿਬ ਨੇ ਆਪਣੀ ਸਰਕਾਰ ਦੌਰਾਨ ਉਸ ਇਨਵੈਸਟੀਗੇਸ਼ਨ ਨੂੰ ਕਿਸ ਤਰ੍ਹਾਂ ਡਿਲੇ ਕੀਤਾ, ਇਹ ਪੰਜਾਬ ਜਾਣਦਾਗਾ। ਇਨਵੈਸਟੀਗੇਸ਼ਨ ਡਿਲੇ ਹੁੰਦੀ ਰਹੀ, ਚਾਰਜ ਸ਼ੀਟ ਟਾਈਮ ਤੇ ਪੇਸ਼ ਨਹੀਂ ਹੋਈ। 2007 ਦੇ ਵਿੱਚ ਪੰਜਾਬ ਸੱਤਾ ਸੀ, ਪੰਜਾਬ ਦੇ ਲੋਕਾਂ ਨੇ akali dal bjp ਨੂੰ ਸੌਂਪਤੀ। ਪੰਜਾਬ ਦਾ ਪਹਿਲਾ ਕੇਸ ਆ, ਪੰਜਾਬ ਦੀ ਸਿਆਸਤ ਦਾ ਪਹਿਲਾ ਕੇਸ ਆ ਜਿਹਦੇ ਅੰਦਰ ਇਨਵੈਸਟੀਗੇਸ਼ਨ ਆਫੀਸਰ ਵੀ ਹੋਸਟਾਈਲ ਹੋਇਆ, ਜਿਹਦੇ ਅੰਦਰ ਸਾਰੇ ਗਵਾਹ, ਤਮਾਮ ਗਵਾਹ, ਜਿੰਨੇ ਗਵਾਹ ਰੱਖੇ ਤੇ ਸਾਰੀਆਂ ਰਿਕਵਰੀਆਂ, ਆਲ ਦੀ ਰਿਕਵਰੀਜ਼ ਸਾਰੀਆਂ ਕੋਰਟ ਦੇ ਅੰਦਰ ਪੇਸ਼ ਕਰਨ ਤੋਂ ਪਹਿਲਾਂ ਹੀ ਕਿਹਾ ਗਿਆ ਕਿ ਸਾਰੀਆਂ ਝੂਠੀਆਂ ਨੇ। ਸਰਕਾਰ ਨੇ ਕੇਸ ਬਣਾਇਆ, ਜਦੋਂ ਤੱਕ ਅਦਾਲਤ 'ਚ ਪਹੁੰਚਿਆ, ਕਿਉਂਕਿ ਡਿਲੇ ਕੀਤੀ ਗਈ ਜਾਣਬੁੱਝ ਕੇ ਬਾਦਲ ਪਰਿਵਾਰ ਨੂੰ ਬਚਾਉਣ ਦੇ ਲਈ ਕੈਪਟਨ ਸਾਹਿਬ ਨੇ ਡਿਲੇ ਕਰਕੇ ਉਸ ਕੇਸ ਦੇ ਵਿੱਚ ਕੀ ਹੋਇਆ? ਅਲਟੀਮੇਟਲੀ 2007 ਤੋਂ ਬਾਅਦ ਕੋਰਟ ਨੂੰ ਮਜਬੂਰਨ, ਅਦਾਲਤ ਨੂੰ ਮਜਬੂਰਨ, ਮੈਂ ਮਜਬੂਰਨ ਸ਼ਬਦ ਇਸ ਲਈ ਵਰਤ ਰਿਹਾ ਕਿਉਂਕਿ ਜਦੋਂ ਕੋਈ ਸਬੂਤ ਹੀ ਪੇਸ਼ ਨਹੀਂ ਕੀਤਾ ਜਾਊਗਾ ਤਾਂ ਅਦਾਲਤ ਕੋਲੇ ਕੋਈ ਹੋਰ ਰਸਤਾ ਨਹੀਂ ਰਹਿੰਦਾ, ਤਾਂ ਉਹਨਾਂ ਸਾਰੇ ਪਰਿਵਾਰ ਦੀ ਐਕੁਇਟਲ ਹੋਈ, ਉਹ ਸਾਰਾ ਪਰਿਵਾਰ ਜਿਹੜਾ ਬਾਇੱਜ਼ਤ ਬਰੀ ਹੋਇਆ।
ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਲਗਾਤਾਰ ਇਹਨਾਂ ਬਿਆਨਾਂ ਦੇ ਨਾਲ 2027 ਤੋਂ ਪਹਿਲਾਂ ਬੀਜੇਪੀ ਤੇ akali dal ਦੇ ਗੱਠਜੋੜ ਦੀ ਜਿਹੜੀ ਚਰਚਾ ਸੀ ਉਹ ਜ਼ੋਰਾਂ ਤੇ ਚੱਲ ਰਹੀ ਸੀ, ਉਸ ਨੂੰ ਲੈ ਕੇ ਹੁਣ ਨਵੀਂ ਹਿਲਚਲ ਸ਼ੁਰੂ ਹੋ ਚੁੱਕੀ ਹੈ। ਇਹ ਗੱਲ ਜ਼ਰੂਰ ਹੈ ਕਿ ਜੇਕਰ akali dal ਤੇ ਬੀਜੇਪੀ ਦਾ ਗੱਠਜੋੜ ਹੁੰਦਾ ਮੁੱਦਿਆਂ ਨੂੰ ਲੈ ਕੇ, ਤਾਂ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਦੇ ਲਈ ਜਿਸ ਨੂੰ ਕਹਿ ਦਈਏ ਵੀ ਨੀਂਦ ਉੜਨ ਵਾਲੀ ਗੱਲ ਜ਼ਰੂਰ ਹੋਵੇਗੀ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਜੇਕਰ ਇਕੱਠੇ ਹੋ ਗਏ ਤਾਂ ਸਾਨੂੰ ਨੁਕਸਾਨ ਹੋਵੇਗਾ। ਕਾਂਗਰਸ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਧਿਰਾਂ ਦੀ ਗੱਲ ਕਰ ਲਈਏ, ਜੇਕਰ ਇਕੱਠੇ ਨਹੀਂ ਹੁੰਦੇ, ਵੱਖੋ ਵੱਖ ਲੜਦੇ ਆ, ਤਾਂ ਇਸ ਦਾ ਫਾਇਦਾ ਸਿੱਧੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਕਾਂਗਰਸ ਨੂੰ, ਆਮ ਆਦਮੀ ਪਾਰਟੀ ਨੂੰ ਹੋਣਾ ਵਾ, ਕਿਉਂਕਿ akali dal ਪਹਿਲਾਂ ਹੀ ਕਈ ਗਰੁੱਪਾਂ ਦੇ ਵਿੱਚ ਵੰਡ ਚੁੱਕਿਆ। ਜਿਸ ਤਰ੍ਹਾਂ ਨਵਾਂ akali dal ਪੁਨਰ ਸੁਰਜੀਤ akali dal ਬਣਿਆ ਸੀ, ਜਿਹੜਾ ਅੰਮ੍ਰਿਤਪਾਲ ਉਹਦਾ akali dal ਵਾਰਸੇ ਪੰਜਾਬ ਬਣਿਆ। ਹੁਣ ਇਹ ਸਾਰੀ ਵੋਟ ਖਿੰਡ ਚੁੱਕੀ ਹੈ, ਜਿਸ ਦੇ ਸੰਕੇਤ ਕਹਿ ਲਈਏ, ਜਿਸ ਦਾ ਇੱਕ ਨਤੀਜਾ ਕਹਿ ਲਈਏ, ਉਹ ਤੁਹਾਡੇ ਤਰਨਤਾਰਨ ਦੇ ਜ਼ਿਮਨੀ ਚੋਣ ਦੇ ਵਿੱਚ ਵੀ ਸਾਹਮਣੇ ਆਇਆ, ਕਿਉਂਕਿ ਉਸ ਦੇ ਵਿੱਚ ਜਿਸ ਤਰ੍ਹਾਂ ਤੁਹਾਡੀ akali dal ਦੀ ਹਾਰ ਹੋਈ ਹੈ, ਉਸ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਜੇਕਰ ਦੋ ਫਾਟ ਨਾ ਹੁੰਦਾ, ਉਹ ਇੱਕ ਜਿਹੜੀ ਚੋਣ ਨਤੀਜਾ ਇੱਕ ਇਹ ਨਹੀਂ ਹੈਗਾ ਕਿ akali dal ਉੱਥੇ ਦੂਜੇ ਨੰਬਰ ਦੇ ਉੱਤੇ ਆ ਗਿਆ ਜਾਂ ਫਿਰ ਆਮ ਆਦਮੀ ਪਾਰਟੀ ਉੱਥੇ ਜਿੱਤ ਗਈ। ਉੱਥੇ ਉਹ ਇਹ ਵੀ ਸੰਕੇਤ ਦੇ ਰਿਹਾ ਉਹ ਨਤੀਜਾ ਕਿ akali dal ਦੀ ਦੋ ਫੜ ਹੋਈ ਵੋਟ ਦਾ ਜਿਹੜਾ ਨਤੀਜੇ ਨੇ ਉਹ 2027 ਦੇ ਵਿੱਚ ਵੀ ਇਸੇ ਤਰ੍ਹਾਂ ਆਉਣਗੇ ਜੇਕਰ ਇਕੱਠੇ ਨਾ ਹੋਏ ਇੱਕ ਮੰਚ ਦੇ ਉੱਤੇ, ਕਿਉਂਕਿ ਬੀਜੇਪੀ ਵੀ ਵੱਖ-ਵੱਖ ਸੀ। ਹੁਣ ਇਹਨਾਂ ਤਿੰਨਾਂ ਦੀ ਜੇਕਰ ਵੋਟ ਲਾ ਕੇ ਦੇਖੀ ਜਾਏ ਆਪਾਂ ਤਾਂ ਕਿਤੇ ਨਾ ਕਿਤੇ ਜਿਹੜੀ ਸੱਤਾ ਧਿਰ ਆਮ ਆਦਮੀ ਪਾਰਟੀ ਹੈ ਉਸ ਨੂੰ ਹਰਾਉਣ ਦੇ ਵਿੱਚ ਕਾਮਯਾਬ ਹੋ ਰਹੇ ਸੀ। ਪਰ ਦੋ ਫਾੜ ਤਿੰਨ ਫਾੜ ਦੀ ਗੱਲ ਕਰ ਲਈਏ ਤਾਂ ਇਸ ਤਰ੍ਹਾਂ ਜਿਹੜੀ ਵੋਟ ਹੈ, ਜਿਹੜੀ ਤਿੰਨ ਫਾੜ ਹੋਈ ਵੋਟ ਹੈ, ਉਸ ਨੂੰ ਲੈ ਕੇ ਜਿਹੜੀ ਚਰਚਾ ਸੀ ਲਗਾਤਾਰ, ਜੇਕਰ ਇਕੱਠੇ ਨਹੀਂ ਹੁੰਦੇ ਤਾਂ ਇਹੋ ਜਿਹੇ ਹਾਲਾਤ ਬਣਨਗੇ। ਸੋ ਹੁਣ 2027 ਤੋਂ ਪਹਿਲਾਂ ਜਿਸ ਤਰ੍ਹਾਂ ਬੀਬੀ ਹਰਸਿਮਰਤ ਕੌਰ ਬਾਦਲ ਹੋਰਾਂ ਦਾ ਬਿਆਨ ਸਾਹਮਣੇ ਆਉਂਦਾ ਹੈ, ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਬਿਆਨ ਸਾਹਮਣੇ ਆਉਂਦਾ ਜਾਂ ਫਿਰ ਹੋਰ ਲੀਡਰਾਂ ਦੇ ਬਿਆਨ ਸਾਹਮਣੇ ਆਉਂਦੇ ਨੇ, ਹੁਣ ਦੋਨਾਂ ਪਾਰਟੀਆਂ ਦੇ ਵਿੱਚ ਅੰਦਰ ਖਾਤੇ ਬਗਾਵਤ ਵੀ ਹੋ ਰਹੀ ਹੈ ਤੇ ਹਮਾਇਤ ਵੀ ਕੀਤੀ ਜਾ ਰਹੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਹਾਈ ਕਮਾਂਡ ਤੇ ਪੰਜਾਬ ਦੇ ਵਿੱਚ ਸੁਖਬੀਰ ਬਾਦਲ ਦੀ ਜਿਹੜੀ ਪਾਰਟੀ ਹੈ, ਕੀ ਹੁਣ ਇਸ ਮੰਚ ਦੇ ਉੱਤੇ ਇੱਕ ਸਿਰ ਜੋੜ ਕੇ ਬੈਠੇਗੀ ਕਿ ਇਕੱਠ ਜੋੜ ਹੋ ਸਕੇ, ਜਾਂ ਫਿਰ ਗੱਠਜੋੜ ਹੋਵੇਗਾ ਤਾਂ ਕਿਹੜੇ ਮੁੱਦਿਆਂ ਦੇ ਉੱਤੇ ਹੋਵੇਗਾ, ਕਿਹੜੇ ਮੁੱਦੇ ਦੇ ਆਧਾਰ ਤੇ ਹੋਵੇਗਾ, ਹੁਣ ਵੇਖਣਾ ਬੇਹੱਦ ਖਾਸ ਹੋਵੇਗਾ। ਸੋ ਤੁਸੀਂ ਜੁੜੇ ਰਹੋ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।